ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਚੰਗੀ ਲੱਗੀ ਵੀਡੀਓ ਜਰੂਰ ਸ਼ੇਅਰ ਕਰਿਓ। ਵੀਡੀਓ ਪਾਉਣ ਦਾ ਮਕਸਦ ਇਹ ਆ ਬਾਈ ਜੀ, ਤੁਹਾਨੂੰ ਪਤਾ ਵੀ ਝੋਨਾ ਲਾਉਣਾ ਗਾਹਾਂ ਜਾ ਕੇ, ਪਨੀਰੀ ਦਾ ਟਾਈਮ ਆ ਤੇ ਪਨੀਰੀ ਬੀਜਣ ਲੱਗ ਗਏ। ਕੋਈ ਭਰਾ ਊਸ਼ਾ ਵੀ ਲਾਈ ਜਾਂਦਾ ਤੇ ਆਪਾਂ ਕੱਲ ਸੁਪਰ ਅੱਸੀ ਹਜ਼ਾਰ ਦੋ ਸੌ ਬਾਰਾਂ ਲਾਈ ਆ, ਸੁਪਰ ਕਹਿੰਦੇ ਜਿਹਨੂੰ। ਤੇ ਐਨੇ ਥਾਂ ਦੇ ਵਿੱਚ ਆਪਾਂ ਬਹੱਤਰ ਕਿਲੋ ਵੀ ਸਿੱਟਿਆਗਾ। ਐਨੇ ਥਾਂ ਦੇ ਵਿੱਚ ਆ ਦੇਖ ਸਕਦੇ ਹੋ ਤੁਸੀਂ, ਬਹੱਤਰ ਕਿਲੋ ਵੀ ਸਿੱਟਿਆਗਾ। ਤੇ ਤੁਹਾਨੂੰ ਬੀਜ ਸਿੱਟਣ ਦਾ ਤਰੀਕਾ ਦੱਸਦੇ ਆ। ਬਾਕੀ ਬਾਈ ਇਹ ਨਾ ਕੋਈ ਬਾਹਲੇ ਵੱਡੇ ਵਿਦਵਾਨ ਆਪਾਂ ਆਪਾਂ ਸੋਥੋਂ ਹੀ ਸਿੱਖੇ ਹੋਏ ਆ ਵੀਰ ਮੇਰਿਓ। ਇਹ ਨਹੀਂ ਗੱਲ ਹੈਗੀ ਵੀ ਆਪਾਂ ਸਿੱਖੇ ਸਿਖਾਏ ਆਏ ਆ, ਸੋਥੋਂ ਸਿੱਖੇ ਆ। ਅਸੀਂ ਵੀ ਕਿਸੇ ਭਰਾ ਦੀ ਵੀਡੀਓ ਦੇਖ ਕੇ ਸਿੱਖੇ ਹੋਵਾਂਗੇ। ਸਭ ਤੋਂ ਸੌਖਾ ਤਰੀਕਾ ਹੈਗਾ ਬੀਜ ਸਿੱਟਣ ਦਾ ਬਾਈ ਜੀ। ਜੇ ਆਪਣੀ ਘਰ ਦੀ ਪਨੀਰੀ ਆ, ਘਰ ਦਾ ਬੀਜ ਆ, ਤਾਂ ਮਰਲੇ ਦੇ ਵਿੱਚ ਤਿੰਨ ਕਿਲੋ ਵੀ ਸਹੀ ਪੈਂਦਾ। ਤੇ ਜੇ ਆਪਾਂ ਮੁੱਲ ਦਾ ਬੀਜ ਲੈਣੇ, ਨਵਾਂ ਬੀਜ ਲੈਣੇ ਆ, ਤੇ ਉਹ ਸੌ ਡੇਢ ਸੌ ਗ੍ਰਾਮ ਘੱਟ ਪੈ ਜਾਂਦਾ। ਕਿਉਂਕਿ ਉਹ ਸੌ ਡੇਢ ਸੌ ਗ੍ਰਾਮ ਘੱਟ ਪੈਂਦਾ, ਕਾਰਨ ਕੀ ਆ? ਉਹ ਬੀ ਮੰਨ ਕੇ ਚੱਲੋ ਵੀ ਉਹਦੇ ਵਿੱਚ ਫੋਕ ਨਹੀਂ ਹੁੰਦੀ, ਟੁੱਟ ਨਹੀਂ ਹੁੰਦੀ, ਕਿਉਂਕਿ ਆਪਾਂ ਕੰਪੈਨ ਤੋਂ ਵਢਾ ਕੇ ਉਦੀ ਰੱਖ ਲੈਂਦੇ ਜਾਂ ਹੱਥੀ ਝਾੜ ਕੇ ਰੱਖ ਲੈਂਦੇ, ਉਹ 'ਚ ਫੋਕ ਹੁੰਦੀ ਆ। ਤੇ ਮਰਲੇ ਦੀ ਬਾਈ ਜੀ ਤਿੰਨ ਕਿਲੋ ਪੈਂਦੀ ਆ, ਨਵਾਂ ਵੀ ਦੋ ਕਿਲੋ ਨੌ ਸੌ ਗ੍ਰਾਮ ਲਾ ਲਓ, ਅੱਠ ਸੌ ਗ੍ਰਾਮ ਲਾ ਲਓ। ਤੇ ਤੁਹਾਨੂੰ ਮੈਂ ਸਿੱਧਾ ਹੀ ਹਿਸਾਬ ਦੱਸਦਾ, ਵਿੱਚ ਮੇਰੇ ਭਰਾ ਅਣਜਾਣ ਹੁੰਦੇ ਆ, ਬਾਕੀ ਬਾਈ ਅਣਜਾਣ ਅੱਜ ਕੱਲ ਕੋਈ ਨਹੀਂ। ਮੰਨ ਕੇ ਚੱਲੋ ਵੀ ਯੁੱਗ ਟੈਕਨੋਲੋਜੀ ਦਾ ਯੁੱਗ ਆ ਗਿਆ, ਦੁਨੀਆ ਬਹੁਤ ਅੱਗੇ ਟੱਪ ਗਈ। ਮੈਂ ਤੁਹਾਨੂੰ ਦੱਸਦਾ ਬਾਈ ਜੀ, ਬੀਜ ਸਿੱਟਣ ਦਾ ਤਰੀਕਾ ਦੱਸਦਾ। ਕਰਮ ਐਸ ਲੋਟ ਪਾ ਲਓ, ਦੋ ਪਲੰਘਾਂ ਹੋ ਗਈਆਂ, ਮੰਨ ਕੇ ਚੱਲੋ ਕਰਮ ਹੋ ਗਈ ਇੱਕ, ਤੇ ਨੌ ਕਰਮਾਂ ਤੁਹਾਨੂੰ ਐਸ ਲੋਟ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਨੌ। ਵੀ ਮੰਨ ਕੇ ਚੱਲੋ ਨੌ ਕਰਮਾਂ ਲੰਬਾਈ ਤੇ ਕਰਮ ਚੜਾਈ, ਇਹਦੇ ਵਿੱਚ ਸਹੀ ਤਿੰਨ ਕਿਲੋ ਵੀ ਪੈਣਾ ਭਰਾ ਮੇਰਿਓ। ਤੇ ਜਿਹੜੀ ਮੰਨ ਕੇ ਚੱਲੋ ਵੀ ਫੱਟੀ ਬਣਨੀ ਆ ਪਨੀਰੀ ਦੀ, ਉਹ ਐਡੀ ਚੌੜੀ ਬਣਨੀ ਆ ਵੀ ਝੋਨਾ ਨਹੀਂ ਮੁੜ ਕੇ ਮੱਚਦਾ। ਵਿੱਚ ਭਰਾ ਮੇਰੇ ਕਹਿੰਦੇ ਵੀ ਸਾਡਾ ਝੋਨਾ ਮੱਚਦਾ ਬਾਈ ਜੀ, ਝੋਨਾ ਮੱਚਦਾ। ਝੋਨਾ ਮੱਚਣ ਦਾ ਅਸਲ ਕਾਰਨ ਹੀ ਇਹ ਆ ਵੀ ਆਪਣੀ ਫੱਕ ਬਰੀਕ ਹੁੰਦੀ ਆ। ਪਹਿਲਾਂ ਸਾਡਾ ਝੋਨਾ ਹੀ ਬੜਾ ਮੱਚਦਾ ਹੁੰਦਾ ਸੀ, ਪਰ ਬਾਬੇ ਦੀ ਕਿਰਪਾ ਨਾਲ ਅੱਠ ਸੱਤ ਸਾਲ ਹੋ ਗਏ ਵੀ ਸਾਡਾ ਝੋਨਾ ਨਹੀਂ ਕਿਤੇ ਮੱਚਿਆ। ਜਦੋਂ ਦੀ ਮੰਨ ਕੇ ਚਲੋ ਵੀ ਐਂ ਜਮਾਂ ਗੜ੍ਹ ਖੇਤੀ ਚ ਆ ਕੇ ਦਸ ਸਾਲ ਹੀ ਹੋ ਗਏ ਤਕਰੀਬਨ, ਵੀ ਜਦੋਂ ਐ ਪੂਰੇ ਸੁਲਝ ਗਏ, ਸਾਡਾ ਝੋਨਾ ਨਹੀਂ ਮੱਚਿਆ। ਪਨੀਰੀ ਲਾਉਣੀ ਆ ਬਾਈ ਜੀ, ਮਰਲੇ ਦੀ ਤਿੰਨ ਕਿਲੋ ਪੈਣੀ ਆ, ਇੱਕ ਕਰਮ ਆਏ ਤੇ ਨੌ ਕਰਮ ਆਏ। ਜਿੰਨਾ ਤੁਹਾਡੇ ਕੋਲੇ, ਜੇ ਮੰਨ ਕੇ ਚਲੋ ਵੀ ਤੁਹਾਡੇ ਕੋਲੇ ਜਿੰਨਾ ਵੀ ਬੀਜ ਆ, ਦਸ ਕਿਲੋ ਆ, ਵੀਹ ਕਿਲੋ ਆ, ਤੀਹ ਕਿਲੋ ਆ, ਉਹਨੂੰ ਦੇਖ ਲਿਓ ਵੀ ਤੀਹ ਕਿਲੋ ਬੀਜ ਆ ਤਾਂ ਦਸ ਕਰਮ ਆਏ ਨੂੰ ਪਾ ਕੇ ਬਾਈ ਜੀ ਤੇ ਨੌ ਕਰਮ ਆਏ ਨੂੰ ਪਾ ਲਿਓ। ਸਿੱਧਾ ਹਿਸਾਬ ਆ, ਠੀਕ ਹੈ ਜੀ। ਤੇ ਜੇ ਆਪਣੇ ਕੋਲੇ ਉਦੋਂ ਵੱਧ ਆ ਤਾਂ ਉਹਦੇ ਮੁਤਾਬਕ ਨਾਲ ਕਰ ਲਿਓ। ਮਰਲਾ ਬਣਦਾ ਕਿਵੇਂ ਆ ਜੀ? ਤਿੰਨ ਸੌਰੀ ਕਰਮ ਆਏ ਤੇ ਨੌ ਕਰਮ ਆਏ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਫੇਰ ਤੁਹਾਨੂੰ ਦੱਸ ਦਿੰਦੇ ਆ, ਮਰਲੇ ਦਾ ਤਿੰਨ ਕਿਲੋ ਵੀ ਪਾਓ ਤੇ ਪਨੀਰੀ ਐ ਚੀਚੀ ਵਰਗੀ ਮੋਟੀ ਹੋਣੀ ਆ, ਜਿਹੜੀ ਐ ਥੋੜੀ ਵੀ ਜਿੰਨੀ ਮਰਜ਼ੀ ਗਰਮੀ ਚ ਲਾ ਜਾਓ, ਮੱਚ ਜੂ।
ਤੇ ਹਾਂ ਬਾਈ, ਤੁਹਾਨੂੰ ਫੱਕ ਬਾਰੇ ਵੀ ਦੱਸ ਕੇ ਹਟੇ ਆ। ਤੇ ਦੂਜੀ ਗੱਲ, ਜਦੋਂ ਫੱਕ ਲਾ ਲਈ ਨਾ, ਦੂਜੇ ਦਿਨ ਸਾਥੀ ਦੀਆਂ ਪੁੜੀਆਂ ਆਉਂਦੀਆਂ ਹੁੰਦੀਆਂ ਹੈਗੀਆਂ। ਅੰਗਰੇਜ਼ੀ ਮੇਰੀ ਵੀ ਥੋੜੀ ਜਿਹੀ ਬਾਹਲੀ ਹਾਈ ਆ ਤੇ ਨਾ ਮੈਨੂੰ ਪੜ੍ਹਨਾ ਜਾਂ ਨਹੀਂ ਆਇਆ, ਇਹਦਾ ਸਾਥੀ ਕਹਿ ਦੇਣਾ ਵੀ ਸਾਥੀ ਦੀਆਂ ਪੁੜੀਆਂ ਕਨਾਲ ਦੀ ਇੱਕ ਪੁੜੀ ਜ਼ਰੂਰ ਪਾਇਓ ਮੇਰੇ ਭਰਾ। ਜਦੋਂ ਪਨੀਰੀ ਬੀਜ ਕੇ ਹਟਦੇ ਆ, ਦੂਜੇ ਦਿਨ ਪਾਣੀ ਲਾਉਂਦੇ, ਕੋਈ ਦੋ ਦਿਨ ਤੋਂ ਬਾਅਦ ਤਾਂ ਪਾਣੀ ਲਾਉਂਦੀ, ਟੰਗੂਰ ਲਾਉਂਦੀ ਆ ਪਨੀਰੀ। ਦੂਜੇ ਦਿਨ ਪਾਣੀ ਫੁੱਲ ਭਰ ਕੇ ਆ ਸਾਥੀ ਦੀ ਕਨਾਲ ਦੀ ਇੱਕ ਜ਼ਰੂਰ ਪੁੜੀ ਪਾਇਓ, ਜਿਹਦੇ ਨਾਲ ਵੀ ਮੰਨ ਕੇ ਚੱਲ ਵੀ ਜੋ ਵੀ ਸੌਂਫਾ ਡੀਲਾ ਜੋ ਵੀ ਕੁਝ ਨਹੀਂ ਹੁੰਦਾ, ਕਿਉਂਕਿ ਪਹਿਲਾਂ ਪਾਇਆ ਹੋਵੇ ਤੇ ਉਦੋਂ ਹਰੇ ਨਹੀਂ ਹੋਣ ਦਿੰਦਾ। ਤੇ ਜਦੋਂ ਜਦੋਂ ਆਪਾਂ ਮਗਰੋਂ ਨੌਮੀ ਗੋਲਡ ਕਰਦੇ ਆ ਤੇ ਉਦੋਂ ਫੱਕ ਨੂੰ ਥੋੜਾ ਜਿਹਾ ਧੱਕਾ ਤਾਂ ਲੱਗਦਾ ਹੈਗਾ, ਪਰ ਉਹਦੇ ਨਾਲ ਪਹਿਲਾਂ ਹੀ ਪਾ ਦਿਆ ਕਰੋ ਆਹ ਸਾਥੀ ਦੀ ਪੁੜੀ ਮੇਰਾ ਵੀਰ, ਤੇ ਕਨਾਲ ਦੀ ਇੱਕ। ਤੇ ਚੰਗੀ ਲੱਗੀ ਵੀਡੀਓ ਜ਼ਰੂਰ ਸ਼ੇਅਰ ਕਰੋ ਜੀ, ਧੰਨਵਾਦ।